ਉਰੇ ਬਦੀ ਬਿੱਟੂ ਉਹ ਨਹੀਂ ਸਾਡੇ ਸਾਥੀ ਸਨ ਉਦਾਂ ਦਾ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ 파ਟੀਆਂ ਬਦਲ ਕੇ ਆਇਆ ਵੀ ਉਹਦਾ ਪਤਾ ਹੁੰਦਾ ਕਿ ਇਸ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ ਮੈਂ ਮੈਂ ਜਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਟੜਦੇ ਦਾ ਇਲੈਕਸ਼ਨ ਲੜੂਗਾ ਕਿਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਗੁੱਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਟਰ ਦੇ ਨਾਲ ਸੀ ਅੱਜ ਉਹ ਲੀਟਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਰਾਜ਼ਗੀ ਭਰਦੀ ਨਹੀਂ ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਟਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੇ ਕਾਂਗਰਸ ਨੂੰ ਕਰੋ ਧੰਨਵਾਦ ਜੈ ਹਿੰਦ ਜੈ ਪੰਜਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਵਦੀਨ ਬਿੱਟੂ ਉਹ ਵੀ ਸਾਡੇ ਸਾਥੀ ਸਨ ਉਹਦਾ ਤਾਂ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ 파ਟੀਆਂ ਬਦਲ ਕੇ ਆਇਆ ਹੋਵੇ ਉਹਦਾ ਪਤਾ ਹੁੰਦਾ ਕਿ ਇਸ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਛੱਲੇ ਜੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਤੜੱਦੇ ਦਾ ਇਲੈਕਸ਼ਨ ਲੜੂਗਾ ਕਿਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਉਸ ਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਡਰ ਦੇ ਨਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਭਰਦੀ ਨਹੀਂ ਸੋ ਮੈਂ ਆਪਣੇ ਪੈਰ ਪ੍ਰਵਾਹੋਂ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਨੂੰ ਕਰੋ धन्यवाद जय हिंद जय पंजाब वागुरु जी का खालसा वागुरु जी की फतेह देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप